ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅਸੀਂ ਫੇਰ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ 'ਚ। ਦੇਖ ਸਕਦੇ ਹੋ ਤੁਸੀਂ ਇੱਧਰ ਮਹਿੰਦਰਾ ਖੜਾ ਦੋ ਸੌ ਪੈਂਹਠ ਡੀ I tractor ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਤੇ ਟਾਇਰ ਟੱਪਾ ਦੇਖ ਸਕਦੇ ਹੋ, ਰੈਮ ਰੂਮ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਇਹ। ਸੱਤਰ ਤੋਂ ਪਝੱਤਰ ਪੈਸੇ ਟਾਇਰ ਹੈਗੇ ਆ ਜੀ ਇਹਦੇ, ਅਗਲੇ ਟਾਇਰ ਨਵੇਂ ਆ ਜੀ। ਬਾਕੀ ਜੇ ਮਾਡਲ ਦੀ ਗੱਲ ਕਰੀਏ, ਚਾਰ ਮਾਡਲ ਆ, ਦੋ ਲੱਖ ਉੱਨੀ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਤੇ ਅੱਗੇ ਲੈ ਕੇ ਚੱਲਦੇ ਜੀ ਆਪਾਂ, ਸਵਰਾਜ ਖੜਾ ਅੱਠ ਸੌ ਪਚਵੰਜਾ ਐਫ ਈ ਆ, ਅੱਠ ਸੌ ਪਚਵੰਜਾ ਦੇਖ ਸਕਦੇ, ਇਹਦੀ ਵੀ ਹਾਲਤ, ਟਾਇਰਾਂ ਦੀ ਹਾਲਤ ਦੇਖ ਸਕਦੇ ਹੋ, ਸੱਠ ਤੋਂ ਪੈਂਹਠ ਪੈਸੇ ਟਾਇਰ ਆ ਜੀ ਤੇ ਗੁੱਡੀਅਰ ਦੇ ਟਾਇਰ ਆ ਜੀ, ਦੇਖ ਸਕਦੇ ਹੋ, ਰਿਮ ਰੂਮ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਹਾਲਤ ਦੇ ਵਿੱਚ ਹੈ ਜੀ ਇਹ ਵੀ। ਤੇ ਰੰਗ ਰੁੰਗ ਚੈੱਕ ਕਰ ਸਕਦੇ ਹੋ, ਓਰੀਜਨਲ ਟਰੈਕਟਰ ਆ ਜੀ, ਦੱਸਣ ਦੀ ਤੁਹਾਨੂੰ ਲੋੜ ਨਹੀਂ ਗੀ। ਤੇ ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹ ਜੇ ਆਪਾਂ ਮਾਡਲ ਦੀ ਗੱਲ ਕਰੀਏ ਜੀ, ਇਹ ਮਾਡਲ ਹੈਗਾ ਜੀ ਦੋ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਹੁਤ ਚੰਗੀ ਹਾਲਤ ਦੇ ਵਿੱਚ ਪਿਆ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਲੈ ਕੇ ਚੱਲਦੇ ਮਹਿੰਦਰਾ, ਮਹਿੰਦਰਾ ਟਰੈਕਟਰ ਦੋ ਸੌ ਪੈਂਹਠ D X P plus tractor ਤੇ ਦੇਖ ਸਕਦੇ ਹੋ, ਨਵਾਂ ਟਰੈਕਟਰ, ਇਹਦੇ ਬਾਰੇ ਦੱਸਣ ਦੀ ਤਾਂ ਲੋੜ ਹੀ ਨਹੀਂ ਗੀ। ਤੇ ਪੱਚੀ ਮਾਡਲ ਆ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਪਾਵਰ ਸਟੀਅਰਿੰਗ ਦੇ ਨਾਲ ਆ।
ਪਾਵਰ ਸਟੀਅਰਿੰਗ ਆ ਹਨਾ?
Double X.
ਠੀਕ ਆ ਜੀ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਏਜੰਸੀ 'ਚ ਕਢਾਇਆ ਹੋਇਆ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਰੇਟ ਰੂਟ ਜਮਾਂ ਸਹੀ ਆ, ਬਿਲਕੁਲ ਜਾਇਜ਼ ਆ। ਤੇ ਅੱਗੇ ਲੈ ਕੇ ਚੱਲਦੇ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹ ਵੀ ਟਰੈਕਟਰ ਦੇਖ ਸਕਦੇ ਹੋ, ਸਾਂਭਿਆ ਹੋਇਆ ਟਰੈਕਟਰ, ਸਿਸਟਮ ਵਗੈਰਾ ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਹੈ ਜੀ, ਸਾਂਭ ਕੇ ਰੱਖਿਆ ਹੋਇਆ ਬਾਈ ਦਾ। ਰੈਮ ਰੂਮ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਦੇ ਵਿੱਚ ਪਏ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਫੁੱਲ ਹੀ ਟਾਇਰ ਪਏ ਆ, ਦੱਸਣ ਦੀ ਲੋੜ ਨਹੀਂ, ਅਗਲੇ ਵੀ ਟਾਇਰ ਤੁਸੀਂ ਦੇਖ ਸਕਦੇ ਹੋ। ਤੇ ਓਰੀਜਨਲ ਟਰੈਕਟਰ ਜੀ, ਉੱਨੀ ਮਾਡਲ, ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਐਨ ਚੰਗੀ ਹਾਲਤ ਦੇ ਵਿੱਚ। ਅੱਗੇ ਲੈ ਕੇ ਚੱਲਦੇ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਇਹਦੇ ਵੀ ਟਾਇਰਾਂ ਦੀ ਜੇ ਗੱਲ ਕਰੀਏ, ਸੱਤਰ ਤੋਂ ਪਝੱਤਰ ਪੈਸੇ ਹੈਗੇ ਆ ਜੀ ਟਾਇਰ। ਮਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ, ਰੈਮ ਰੂਮ ਬਹੁਤ ਸਾਫ਼ ਹਾਲਤ ਦੇ ਵਿੱਚ ਪਏ ਆ ਜੀ। ਤੇ ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਜੀ ਟਰੈਕਟਰ। ਬਾਕੀ ਪੇਂਟ ਪੂੰਟ ਆ ਜਿਹੜਾ ਸਾਰਾ ਓਰੀਜਨਲ ਆ ਜੀ ਇਹ, ਦੇਖ ਸਕਦੇ ਹੋ। ਸੱਤ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਚੰਗੀ ਹਾਲਤ ਦੇ ਵਿੱਚ ਪਿਆ, ਸੋਹਣੀ ਹਾਲਤ ਦੇ ਵਿੱਚ ਆ, ਕਿਸੇ ਪਾਸੇ ਵੀ ਲੀਕੇਜ ਨਹੀਂ ਹੈਗੀ, ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੇ ਲੀਕ ਸ਼ੀਕ ਨਹੀਂ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ, ਮਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਜੇ ਮਾਡਲ ਦੀ ਗੱਲ ਕਰੀਏ, ਸੱਤ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਆ ਜੀ। ਤੇ ਆਜੋ ਅੱਗੇ ਲੈ ਕੇ ਚੱਲਦੇ, ਫਾਰਮ ਟਰੱਕ ਸੱਠ ਖੜਾ ਜੀ। ਇਹਦੀ ਜੇ ਗੱਲ ਕਰੀਏ ਆਪਾਂ, ਅੱਠ ਮਾਡਲ ਆ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਬਾਡੀ ਲਾਈਨ ਦਾ ਇਹ ਵੀ ਬਹੁਤ ਚੰਗਾ ਪਿਆ ਜੀ ਟਰੈਕਟਰ, ਤੁਸੀਂ ਦੇਖ ਸਕਦੇ ਹੋ ਤੁਸੀਂ।
ਬਹੁਤ ਸੋਹਣੀ ਹਾਲਤ ਦੇ ਵਿੱਚ ਆ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਅਗਲੇ ਨਵੇਂ ਆ ਜੀ, ਪਿਛਲੇ ਹੈਗੇ ਜੀ ਇਹਦੇ ਸੱਠ ਤੋਂ ਪੈਂਹਠ ਪੈਸੇ ਟਾਇਰ ਹੈ ਪਿਛਲੇ। ਤੇ ਰਿਮ ਰੂਮ ਤੋਂ ਚੈੱਕ ਕਰ ਸਕਦੇ ਹੋ, ਮਰਾੜ ਮਰੂੜ ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ ਜੀ, ਦੱਸਣ ਦੀ ਤੁਹਾਨੂੰ ਲੋੜ ਨਹੀਂ ਗੀ। ਅੱਠ ਮਾਡਲ ਦਾ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਬਹੁਤ ਸਾਫ਼, ਚੰਗੀ ਸੋਹਣੀ ਹਾਲਤ ਦੇ ਵਿੱਚ ਪਿਆ। ਅੱਗੇ ਖੜਾ ਜੀ ਤੇਰਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ, ਸਵਰਾਜ ਅੱਠ ਸੌ ਪਚਵੰਜਾ ਐਫ ਈ। ਇਹ ਵੀ ਬਾਈ ਦਾ ਸਾਂਭਿਆ ਹੋਇਆ ਟਰੈਕਟਰ ਆ ਤੇ ਸ਼ੌਂਕ ਨਾਲ ਸਾਂਭਿਆ ਜੀ, ਦੇਖ ਸਕਦੇ ਹੋ ਤੁਸੀਂ। ਸਿਸਟਮ ਵਗੈਰਾ ਲੱਗਿਆ ਜੀ, ਫਾਈਬਰ ਵਾਲੀ ਛੱਤ ਜੀ, ਐਨ ਓਕੇ ਆ ਜੀ ਕੰਮ। ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ। ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਤੇ ਜ਼ਿਆਦਾ ਹੀ ਹੋਣਗੇ ਟਾਇਰ, ਦੇਖ ਸਕਦੇ ਹੋ ਤੁਸੀਂ। ਰਿਮ ਰੂਮ ਬਹੁਤ ਚੰਗੇ ਪਏ ਆ ਜੀ ਇਹਦੇ ਤੇ ਮਗਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਹਾਲਤ ਦੇ ਵਿੱਚ ਪਿਆ। ਬਾਡੀ ਲਾਈਨ ਦਾ ਵੀ ਚੈੱਕ ਕਰ ਸਕਦੇ ਹੋ ਤੁਸੀਂ ਤੇ ਓਰੀਜਨਲ ਟਰੈਕਟਰ ਜੀ, ਅਗਲੇ ਟਾਇਰਾਂ ਤੇ ਮਗਰਾੜ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹ ਮਾਡਲ ਹੈਗਾ ਤੇਰਾਂ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅੱਗੇ ਲੈ ਕੇ ਚੱਲਦੇ ਮਹਿੰਦਰਾ ਪੰਜ ਸੌ ਪਝੱਤਰ ਡੀ I, ਇਹ ਹੈਗਾ ਜੀ ਚੌਦਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਇਹਦੀ ਵੀ ਬਾਡੀ ਲਾਈਨ ਤੁਸੀਂ ਦੇਖ ਸਕਦੇ ਹੋ, ਸੋਹਣੀ ਪਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਜੇ ਟਾਇਰਾਂ ਦੀ ਗੱਲ ਕਰੀਏ, ਇਹਦੇ ਹੈਗੇ ਸੱਤਰ ਕੁ ਪੈਸੇ ਟਾਇਰ ਹੈਗੇ ਆ ਜੀ। ਬਾਕੀ ਰਿਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਸਾਫ਼ ਪਿਆ ਜੀ ਬਿਲਕੁਲ। ਤੇ ਦੇਖ ਸਕਦੇ ਇਹ ਵੀ ਸਾਂਭਿਆ ਹੋਇਆ ਟਰੈਕਟਰ ਆ ਜੀ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਗਾ ਜੀ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਟਰੈਕਟਰ ਇਹ। ਤੇ ਚੌਦਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਲੈ ਕੇ ਚੱਲਦੇ ਫਾਰਮ ਟਰੈਕ ਪੰਤਾਲੀ, ਇਹ ਨੜਿਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਇਹ ਟਰੈਕਟਰ ਦੀ। ਇਹ ਵੀ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਅੱਧੇ ਹੀ ਆ ਪਿਛਲੇ ਤੇ ਅਗਲੇ। ਤੇ ਬਾਕੀ ਬਾਡੀ ਲਾਈਨ ਤੁਸੀਂ ਦੇਖ ਸਕਦੇ ਹੋ, ਬਾਡੀ ਲਾਈਨ ਦਾ ਸਾਫ਼ ਪਿਆ ਟਰੈਕਟਰ। ਤੇ ਰੰਗ ਰੁੰਗ ਤੁਸੀਂ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਵੀ ਕੋਈ ਫੇਟ ਨਹੀਂ ਹੋਇਆ। ਤੇ ਇਹ ਮਾਡਲ ਨੜਿਨਵੇਂ ਦੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਲੈ ਕੇ ਚੱਲਦੇ ਆ ਨਿਊ ਹਾਲੈਂਡ ਛੱਤੀ ਤੀਹ, ਇਹ ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਡਿਮਾਂਡ ਬਹੁਤ। ਅਗਲੇ ਟਾਇਰ ਵੱਡੇ ਆ ਜੀ, ਦੇਖ ਸਕਦੇ ਹੋ ਤੁਸੀਂ, ਤੇ ਪਿਛਲੇ ਵੀ ਟਾਇਰ ਦੇਖ ਸਕਦੇ ਹੋ, ਟਾਇਰ ਨਵੇਂ ਆ ਜੀ ਇਹਦੇ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ। ਪੇਂਟ ਪੂੰਟ ਤੁਸੀਂ ਦੇਖ ਸਕਦੇ ਹੋ, ਓਰੀਜਨਲ ਪੇਂਟ ਆ ਜੀ ਸਾਰਾ। ਸਿਸਟਮ ਬਹੁਤ ਚੰਗਾ ਲੱਗਿਆ ਜੀ, ਦੇਖ ਸਕਦੇ ਹੋ ਤੁਸੀਂ। ਐਨ ਛਤਰੀ ਛਤਰੀ ਸ਼ਿੰਗਾਰਿਆ ਪਿਆ ਟਰੈਕਟਰ ਬਾਈ ਦਾ, ਦੇਖ ਸਕਦੇ ਹੋ ਤੁਸੀਂ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਆ ਤੇ ਰਿਮ ਰੂਮ ਬਹੁਤ ਸਾਫ਼ ਪਏ ਆ ਜੀ ਇਹਦੇ। ਛੱਤੀ ਤੀਹ, ਅਗਲੇ ਟਾਇਰ ਦੇਖ ਸਕਦੇ ਹੋ ਤੁਸੀਂ, ਵੱਡੇ ਟਾਇਰ ਆ ਜੀ ਇਹਦੇ। ਤੇ ਬਾਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਅੱਗੇ ਲੈ ਕੇ ਚੱਲਦੇ ਹਾਂ ਜੌਨ ਡੀਅਰ ਚੁਰੰਜਾ ਜ਼ੀਰੋ ਪੰਜ, ਇੱਕੀ ਮਾਡਲ ਆ ਜੀ, ਘੋੜਾ ਬੰਪਰ ਲੱਗੇ, ਦੇਖ ਸਕਦੇ ਹੋ। ਸੱਤ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਇਹ ਵੀ ਟਰੈਕਟਰ ਦੇਖ ਸਕਦੇ ਹੋ, ਸਾਂਭਿਆ ਹੋਇਆ ਟਰੈਕਟਰ ਆ ਬਾਈ, ਬਾਡੀ ਲਾਈਨ ਦਾ ਬਹੁਤ ਚੰਗਾ, ਸ਼ੋਰੂਮ ਵਾਲਾ ਕੰਮ ਹੀ ਆ, ਦੇਖ ਸਕਦੇ ਹੋ ਤੁਸੀਂ। ਤੇ ਰਿਮ ਰੂਮ ਤੋਂ ਆਹ ਮਰਾੜ ਮਰੂੜ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ ਇਹ। ਤੇ ਇਹ ਇੱਕੀ ਮਾਡਲ ਦਾ ਸੱਤ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਜੀ। ਤੇ ਧੰਨਵਾਦ।